ਹੁਣ ਆਪਾਂ ਪਹੁੰਚ ਗਏ ਹਾਂ ਟੌਪ ਤੇ। ਇਹ ਲਿਖੀ ਹੋਈ ਹੈ ਲੋਕੇਸ਼ਨ ਇੱਥੋਂ ਦੀ, ਬਸੌਲੀ ਫੋਰੈਸਟ ਡਿਵੀਜ਼ਨ, ਬੱਤੀ ਸੌ ਦਸ ਮੀਟਰ ਦੀ ਉਚਾਈ ਤੇ ਆ। ਇੱਧਰੋਂ ਆਏ ਆਪਾਂ ਥੱਲੇ ਵਾਲੇ ਪਾਸੇ। ਪੂਰੀ ਟੌਪ ਤੇ ਬਰਫ਼ ਤਾਂ ਸਾਰੀ, ਤੇ ਇੱਧਰ ਸਾਹਮਣੇ ਹੈਗਾ ਭਦਰਵਾਹ। ਇੱਥੋਂ ਹੁਣ ਆਪਾਂ ਅੱਗੇ ਜਾਵਾਂਗੇ ਗੁੱਲੀ ਡੰਡਾ, ਮੇਨ ਲੋਕੇਸ਼ਨ ਆ, ਟੂਰਿਸਟ ਲੋਕੇਸ਼ਨ ਆ, ਉੱਥੇ ਕਾਫੀ ਟੂਰਿਸਟ ਆਉਂਦੇ ਆ। ਬਰਫ਼ ਬੁਰਫ ਸੋਹਣੀ ਦਿਸਦੀ ਆ ਉੱਥੇ। ਸਰਥਲ ਟੌਪ ਉਤਰ ਗਏ ਆਪਾਂ। ਹੁਣ ਆਪਾਂ ਜੋ ਕੇ ਰੁਕਾਂਗੇ, ਹੁਣ ਆਪਾਂ ਇੱਥੋਂ ਅੱਗੇ ਜਾ ਕੇ ਰੁਕਾਂਗੇ ਗੁੱਲੀ ਡੰਡਾ ਨਾਂ ਦੀ ਜਗ੍ਹਾ ਇੱਕ, ਪੰਜ ਕਿਲੋਮੀਟਰ ਵਾਟ ਆ ਇੱਥੋਂ। ਟੂਰਿਸਟ ਸਪੌਟ ਆ ਵੈਸੇ ਤਾਂ ਉਹ, ਪਰ ਉੱਥੇ ਰੁਕਣਾ ਹੀ ਪਊਗਾ ਆਪਾਂ ਨੂੰ। ਤਾਂ ਪਹਾੜਾਂ ਦੀ ਟੀਸੀਆਂ ਤੇ ਬਰਫ਼ ਪਈ ਹੋਈ। ਇਹ ਬਰਫ਼ ਆਪਾਂ ਨੂੰ ਪਹਿਲਾਂ ਥੱਲਿਓਂ ਦਿਸਦੀ ਸੀ, ਹੁਣ ਆਪਾਂ ਇਹਦੇ ਬਰਾਬਰ ਆ ਗਏ ਆ। ਸੋਹਣਿਓ, ਅੱਜ ਆਪਾਂ ਨਾ ਟਾਈਮ ਨਾਲ ਹੀ ਰੁਕ ਜਾਂਗੇ ਯਾਰ, ਨਜ਼ਾਰਾ ਜਿਹਾ ਲਵਾਂਗੇ ਵਿਹਲੇ ਜਿਹੀ ਥਾਂ ਤੇ ਲਾ ਕੇ ਨਾ ਟੈਂਟ ਕਿਤੇ, ਧੁੱਪ ਸੇਕਾਂਗੇ ਦੋ ਘੰਟੇ। ਸਰਥਲ ਟੌਪ ਉਤਰਨ ਤੋਂ ਬਾਅਦ ਮੋਟਰਸਾਈਕਲ ਅਸੀਂ ਰੋਕ ਲਿਆ ਤੇ ਇੱਕ ਵਾਰੀ ਅਸੀਂ ਆ ਬਰਫ਼ ਨਿਹਾਰ ਰਹੇ ਹਾਂ, ਤੇ ਤੁਸੀਂ ਵੀ ਦੇਖੋ ਦਿਓਦਾਰ ਦੇ ਰੁੱਖ, ਪਹਾੜਾਂ ਦੀਆਂ ਟੀਸੀਆਂ ਤੇ ਜੰਮੀ ਬਰਫ਼। ਜਿੰਨੇ ਵੀ ਆਜੜੀ ਨੇ ਭੇਡਾਂ ਬੱਕਰੀਆਂ ਵਾਲੇ, ਇਹਨਾਂ ਸਾਰਿਆਂ ਦੀ ਉੱਥੇ ਟੌਪ ਤੇ ਐਂਟਰੀ ਹੁੰਦੀ ਆ। ਇਹਨਾਂ ਤੋਂ ਆਇਡੈਂਟੀ ਲਈ ਜਾਂਦੀ ਆ, ਇਹਨਾਂ ਦੇ ਨਾਂ, ਪਤਾ, ਟਿਕਾਣਾ ਸਾਰਾ ਕੁਝ ਲਿਖਿਆ ਜਾਂਦਾ। ਇੱਥੋਂ ਸਲਾਈਡਿੰਗ ਕਰਨੀ ਹੈ ਮੁੰਡਿਆ, ਲੈਣਾ ਪੰਗਾ, ਦੇਖ ਲਾ। ਉੱਥੋਂ ਉੱਪਰੋਂ ਰੋੜਦੇ ਆ ਤਾਂ ਫਿਰਦੇ ਹੋਵੇ।
ਫਿਰ ਇੱਧਰ ਜੇ ਇੱਧਰ ਟੱਪ ਜਾਂਦਾ।
ਨਹੀਂ ਰੋਕ ਲੈਂਦੇ ਆ ਵੀ ਲਈ ਜਾਂਦਾ ਰੇੜੀ ਜੀ, ਇਹਦੇ ਉੱਤੇ ਬਹਿ ਕੇ ਮੁੰਡੇ ਲੈਣੇ ਹੁਣ ਤਾਂ। ਇੱਥੇ ਕੁਝ ਖਾਣ ਪੀਣ ਵਾਲਾ ਮਾਹੌਲ ਲੱਗਦਾ ਮੈਨੂੰ, ਰੁਕੀਏ? ਰੁਕ ਜਾਂਦੇ ਆ ਬਈ। ਸਾਰਾ ਕੁਝ ਹੀ ਹੈਗਾ ਇੱਥੇ ਮਿੱਤਰ ਪਿਆਰਿਆ, ਮੈਗੀ, ਬਿਸਕਟ, ਆਂਡੇ, ਚਾਹ, ਦੁੱਧ, ਲੱਸੀ। ਪਹੁੰਚ ਗਏ ਆਪਾਂ ਗੁੱਲੀ ਡੰਡਾ ਤੇ ਇੱਥੇ ਸਾਨੂੰ ਸਭ ਤੋਂ ਸੋਹਣੀ ਚੀਜ਼ ਦਿਸੀ ਇੱਕ ਸਾਹਮਣੇ ਪਹਾੜਾਂ ਤੇ ਬੱਦਲ ਖੜਾ ਕਰ ਲਈ। ਫੋਟੋ ਮੈਂ ਖਿੱਚ ਲਾ ਗੁਰਵਿੰਦਰ ਇਹਦੀਆਂ,
ਉਹਦੀਆਂ ਬਈ।
ਆਹ ਜਿਹੜਾ ਕੱਲਾ ਬੱਦਲ ਜਿਹਾ ਖੜਾ ਚੱਲੇ ਇਹਦੀਆਂ। ਆਹ ਦੇਖੋ ਇੱਥੇ ਜੇ ਸਹੀ ਦਿਸਦਾ, ਬੜਾ ਨੇੜੇ ਕਰੀਏ ਤੇ ਫਿੱਕਾ ਹੋ ਜਿਹਾ ਹੋ ਜਾਂਦਾ ਨਾ। ਭਦਰਵਾਹ ਇੱਥੋਂ ਹੈਗਾ ਪੈਂਤੀ ਛੱਤੀ ਕਿਲੋਮੀਟਰ ਵਾਟ, ਉਹ ਜਮਾਂ ਡਾਊਨ ਜਾ ਕੇ ਆਊਗਾ। ਇੱਥੇ ਬਸ ਆਹ ਛੋਟਾ ਜਿਹਾ ਬਾਜ਼ਾਰ ਆ, ਵੀਹ ਪੱਚੀ ਦੁਕਾਨਾਂ ਨੇ ਇੱਥੇ।
ਇਹ ਸਾਰੀਆਂ ਗੱਡੀਆਂ ਨੇ ਟੂਰਿਸਟਾਂ ਦੀਆਂ, ਕਿਰਾਏ 'ਤੇ ਚੱਲਦੀਆਂ ਨੇ। ਇੱਥੋਂ ਉੱਪਰ ਬਰਫ਼ ਪੈਂਦੀ ਹੈ, ਹੁਣ ਥੋੜ੍ਹੀ ਜਿਹੀ ਖੁਰੀ ਹੋਈ ਆ, ਤਾਂ ਇੱਥੇ ਥੋੜ੍ਹੀਆਂ ਬਹੁਤੀਆਂ ਐਕਟੀਵਿਟੀਜ਼ ਹੁੰਦੀਆਂ ਬਰਫ਼ ਨਾਲ ਸੰਬੰਧਿਤ। ਜਵਾਕਾਂ ਦੇ ਖੇਡਣ ਨੂੰ ਵਧੀਆ ਥਾਂ ਇਹ, ਤਾਂ ਕਰਕੇ ਜੀ ਇੱਥੇ ਰੁਕ ਜਾਂਦੇ ਸਾਰੇ ਜਣੇ। ਜਗ੍ਹਾ ਦਾ ਨਾਂ ਹੀ ਬੜਾ ਸੋਹਣਾ, ਗੁੱਲੀ ਡੰਡਾ। ਹੁਣ ਗੁੱਲੀ ਡੰਡੇ ਤੋਂ ਚੱਲਦੇ ਹਾਂ ਆਪਾਂ ਭਦਰਵਾਹ ਨੂੰ। ਇਹ ਜਗ੍ਹਾ ਵਿਚਾਲੇ ਪੈਂਦੀ ਹੈ। ਇੱਥੇ ਮਤਲਬ ਹੈ ਤਾਂ ਕੁਛ ਨਹੀਂ, ਬਸ ਇੱਥੇ ਬਰਫ਼ ਹੁੰਦੀ ਹੈ ਥੋੜ੍ਹੀ ਜਿਹੀ ਜ਼ਿਆਦਾ, ਅਤੇ ਇੱਕ ਇੱਥੇ ਦੁਕਾਨਾਂ ਨੇ ਚਾਹ ਕੌਫੀ ਰੋਟੀ ਪਾਣੀ ਦੀਆਂ। ਜਿਹੜੇ ਟੂਰਿਸਟ ਇੱਧਰ ਭਦਰਵਾਹ ਕੰਨੀ ਆਉਂਦੇ ਆ, ਉਹ ਇੱਥੇ ਆ ਕੇ ਆਪਦਾ ਚਾਅ ਲਾਹ ਜਾਂਦੇ ਆ ਬਰਫ਼ ਵਾਲਾ। ਇਹ ਰਾਹ ਜਾਂਦਾ ਹੁਣ ਥੱਲੇ ਨੂੰ ਜਮਾਂ। ਆਪਾਂ ਹੌਲੀ ਹੌਲੀ ਘੁੰਮ ਘੁਮਾ ਕੇ ਨੀਵੇਂ ਹੁੰਦੇ ਜਾਵਾਂਗੇ ਅਤੇ ਗਰਮੀ 'ਚ ਪਹੁੰਚ ਜਾਂਗੇ, ਫੇਰ ਬਰਫ਼ ਆਪਣੇ ਤੋਂ ਦੂਰ ਹੋ ਜਾਊ। ਹੁਣ ਆਪਾਂ ਇੱਧਰ ਨੂੰ ਜਾਣਾ, ਇਸ ਘਾਟੀ ਵੱਲ। ਜ਼ਿੰਦਗੀ ਔਰ ਕੁਛ ਵੀ ਨਹੀਂ, ਤੇਰੀ ਮੇਰੀ ਕਹਾਣੀ ਹੈ, ਇੱਕ ਪਿਆਰ ਕਾ ਨਗਮਾ ਹੈ, ਰੰਗੋਂ ਕੀ ਕਹਾਣੀ ਹੈ। ਜ਼ਿੰਦਗੀ ਔਰ ਕੁਛ ਵੀ ਨਹੀਂ, ਤੇਰੀ ਮੇਰੀ ਕਹਾਣੀ ਹੈ, ਤੇਰੀ ਮੇਰੀ ਕਹਾਣੀ ਹੈ। ਸਫ਼ਰਾਂ ਦੇ ਵਿੱਚ ਮੰਜ਼ਿਲਾਂ ਤੋਂ ਜ਼ਿਆਦਾ ਵੀ ਰਾਹ ਖੂਬਸੂਰਤ ਹੁੰਦੇ ਨੇ ਅਤੇ ਰਾਹ ਮੰਜ਼ਿਲਾਂ ਤੋਂ ਵੀ ਜ਼ਿਆਦਾ ਅਹਿਮੀਅਤ ਰੱਖਦੇ ਨੇ। ਆਹ ਰਾਹ ਬਹੁਤ ਪਿਆਰਾ ਰਾਹ, ਸਾਰੇ ਇਹ ਦਿਓਦਾਰ ਦੇ ਰੁੱਖ ਨੇ। ਭਦਰਵਾਹ ਰਹਿ ਗਿਆ ਇੱਥੋਂ ਵੀਹ ਕਿਲੋਮੀਟਰ ਬਾਅਦ। ਇਹ ਰਾਹ ਜਿਹੜਾ ਅਸੀਂ ਚਾਰ ਘੰਟਿਆਂ 'ਚ ਪੂਰਾ ਕਰਾਂਗੇ। ਬਲੌਗ ਦੇ ਵਿੱਚ ਮਸਾਂ ਇਹ ਮਿੰਟ ਦੋ ਮਿੰਟ ਦਿਸੂਗਾ। ਸੁਣ ਸ਼ੱਕ ਸੁਰੀਲੀਏ ਨੀ, ਇਕੱਠੇ ਹੋ ਗਏ ਸ਼ੁੱਕਰ ਮੰਗਲ, ਕੋਈ ਆਸ਼ਿਕ ਖੇਲ ਰਿਹਾ ਮਾਰੇ ਫਿੱਟਾ ਪੁੱਟੇ। ਸੁਣ ਸ਼ੱਕ ਸੁਰੀਲੀਏ ਨੀ, ਇਕੱਠੇ ਹੋ ਕਿਸ਼ਤਵਾੜ ਹੈਗਾ ਇੱਥੇ ਇੱਕ ਸੌ ਤਿੰਨ ਕਿਲੋਮੀਟਰ ਵਾਟ। ਬਲਦੋਦਾ ਚੁਤਾਲੀ, ਬਤੋ ਪਚਾਨਵੇਂ ਤੇ ਜੰਮੂ ਦੋ ਸੌ ਅਠਾਰਾਂ।
ਹੁਣ ਆਪਾਂ ਪੀਣ ਲੱਗੇ ਆ ਕਾਲੀ ਕੌਫੀ। ਕੌਫੀ ਤੇ ਪਹੁੰਚ ਕਿੱਥੇ? ਦੂਜੇ ਬੈਗ 'ਚ ਨਾ। ਚੁੱਲ੍ਹੇ ਦਾ ਵੀ ਮੂਰਤ ਕਰ ਹੀ ਲਈਏ। ਚੂਲਾ ਹੈ ਜੇ ਚੂਲਾ। ਤੇ ਆ ਜਾ ਬਈ, ਇੱਥੇ ਹਵਾ ਨਹੀਂ ਪੈਂਦੀ ਹੁਣ ਤਾਂ ਇੱਥੇ ਚੱਲੂਗੀ। ਪਾਣੀ ਹੈਗਾ ਆਪਣੇ ਕੋਲੇ? ਪਾਣੀ ਫੜ ਲਾ ਅੰਕਲ ਤੋਂ, ਇਹਨੂੰ ਚਲਾ ਜਾ। ਹਵਾ ਪੈਂਦੀ ਨਾ। ਪਾਣੀ ਫੜੋ ਤੂੰ ਬੋਤਲ। ਪਾਣੀ ਦੇਣਾ ਅੰਕਲ ਜੀ ਬੋਤਲ ਇੱਕ।
बोतल देनी
ਖੁੱਲਾ ਹੈ ਤਾਂ ਖੁੱਲਾ ਦੇ ਦਿਓ।
लेनी बोतल।
ਇਹ ਲਓ ਬਈ।
ਕੱਪ ਲਿਆ ਫੜ ਕੇ ਆਪਣੇ ਵਾਲਾ, ਕੱਪ ਕੱਢ ਕੇ ਬੰਦ ਕਰ ਦੇ।
ਕਰ ਦਵਾਂ।
ਵਿੱਚ ਹੀ ਪਾ ਲਈਏ ਤੇ ਆਏਂਗੇ ਬਾਅਦ ਚ ਪਾਈਏ ਗਰਮ ਪਾਣੀ ਚ। ਇਹ ਫਿੱਟ ਲੈ ਵਿੱਚ ਹੀ ਰਹਿਣਾ। ਤੇ ਜੰਮੇ ਨਿੱਕੇ ਨਿੱਕੇ ਇਹਨਾਂ ਚ ਹੈ ਹੀ ਕੁਛ ਨਹੀਂ। ਇੱਕ ਕੱਪ ਚ ਇੱਕ ਹੀ ਪੈਂਦਾ। ਗੱਲ ਜੀ ਬਣੀ ਨਹੀਂ। ਬਾਹਲੀ ਵਾਲ ਨਹੀਂ ਤੇ ਕੀ, ਬਸ ਆਪਾਂ ਹੀ ਲਾ ਲੈਣੇ। ਮੈਂ ਬੰਦ ਕਰਤਾ ਸੀਗਾ। ਤੇ ਕੌਫੀ ਖੁਰ ਗਈ ਆਪਣੀ। ਤੇਰਾ ਕੱਪ ਨਿੱਕਾ ਯਾਰ ਹਨਾ? ਨਹੀਂ, ਸਹੀ ਆ ਗਿਆ ਕੰਮ ਜਮਾ। ਕਾਲੀ ਕੌਫੀ। ਆਈ ਓ ਰੱਬਾ, ਵਾਹਿਗੁਰੂ। ਆਪਾਂ ਵੀ ਉਹ ਉਹ ਉਵੇਂ ਚ ਬਣਾਈਏ, ਉਹ ਕੀ ਕਹਿੰਦੇ ਹੁੰਦੇ ਆ, ਕਿੰਨ ਕਿੰਨੋਂ ਨੇ ਖਾਈ ਹੈ ਪਹਾੜੋਂ ਵਾਲੀ ਮੈਗੀ।
ਤਾਂ ਤੂੰ ਦੇਖੀ ਪਿੰਡ ਕਿੰਨੇ ਸੋਹਣੇ ਲੱਗਦੇ ਥੱਲੇ ਹਨਾ।
ਹੂੰ।
ਆਪਾਂ ਥੱਲੇ ਜਾਣਾ ਹੌਲੀ ਹੌਲੀ ਇੱਧਰ।
आए तो वो
ਹੁਣ ਆਪਾਂ ਪਹੁੰਚ ਗਏ ਹਾਂ ਜ਼ਿਲ੍ਹਾ ਦੋਦਾ, ਡੋਡਾ, ਡੋਡਾ ਕਿਸ਼ਤਵਾੜ।
ऐसे थोड़ी जाम हो।
ए सर, इस गांव का नाम क्या बोला था आपने?
नाल्टी नाल्टी हाँ नाल्टी, हाँ सरतिंगल नाल्टी पड़ा।
नारटी। ये एक ही गांव है या दो है अलग अलग? सरटिंगल और नारटी।
जी इससे आप,
इसके हमको पड़ेगा कि डोडा किश्तवाड़, वहां से संथन टॉप होकर हम जाएंगे अनंतनाग, है ना?
हाँ उधर वेरीनाग में मुझे लड़की है,
हाँ, वेरीनाग हमने जाना है।
वेरीनाग में मेरी लड़की है जी।
आपकी बेटी वहां पे शादी की है आपने, हमने वेरीनाग जाना है।
हाँ जी जी, बस वेरीनाग आप आप आराम से जाओ उस रोड से किश्तवाड़
वो कहाँ पड़ेगा हमको वेरीनाग? अनंतनाग से आगे पड़ेगा?
हाँ बस अनंतनाग, वेरीनाग, फिर ये काजीकुंड वगैरह ये सब इलाका पड़ता है फिर उसका। बहुत है श्रीनगर बहुत है
हाँ, काजीकुंड भी जाना है हमने, अनंतनाग भी जाना है। वेरीनाग में हमारी पंजाबी की एक पोइट्री है, उसमें एक वेरीनाग का ना वो आता है, नाम आता है, वो देखना है हमने।
जी। तो सब घूम के आओ जरा।
ਉਧਰ ਭਾਈ ਵੀਰ ਸਿੰਘ ਦੀ ਕਵਿਤਾ ਹੀ ਨਾ ਵੈਰੀਨਾਗ, ਤੇਰਾ ਪਹਿਲਾ ਝਾਕਾ ਵੀਰ ਸਿੰਘ ਦੀ ਕਵਿਤਾ, ਭਾਈ ਭਾਈ ਵੀਰ ਸਿੰਘ ਦੀ।
वेरीनाग में बड़ी पार्क है।
ਵੈਰੀਨਾਗ में वो चश्मा भी फूटता है ना बड़ा एक।
हाँ बड़ा मशहूर है।
बैठ गया, ਠੀਕ ਹੈ ਜੀ। ਪਿੰਡ ਦਾ ਨਾਮ ਹੈਗਾ ਨਲਥੀ ਹੈ ਨਾ, ਨਲਥੀ ਭਦਰਵਾਹ ਲਿਖ ਕੇ ਲਾਇਆ ਹੋਇਆ ਇੱਥੇ ਨਲਥੀ ਕਈ ਥਾਵਾਂ ਤੇ। ਆ ਵੀ ਇੱਥੇ ਵੀ ਲੱਗਿਆ ਹੋਇਆ, ਫੀਲ ਹੰਗਰੀ ਨਲਥੀ ਭਦਰਵਾਹ। ਇੱਥੋਂ ਨਿਕਲਦੇ ਨੇ ਤਿੰਨ ਤਿੰਨ ਰਾਹ ਹਨਾ। ਬੋਰਡ ਲੱਗਿਆ ਕਿਤੇ? ਬੈਠਾ ਵੀ ਕੋਈ ਨਹੀਂ। ਸਰ ਡੋਡਾ ਕਿਸ਼ਤਵਾੜ, ਹਮ ਬੰਨੀ ਸੇ ਆ ਰਹੇ हैं पीछे से, सीधा जाना है।
ਹਾਂ, ਉਹ ਤਾਂ ਯਾਰ ਤੇਰੀ ਲੇਕਿਨ
ਚੱਲ ਕੋਈ ਨਹੀਂ, ਉਹ ਸ਼ਹਿਰ ਦੇ ਵਿੱਚ ਦੀ ਜਾਂਦਾ ਨਾ, ਇਹ ਬਾਹਰ ਦੀ ਜਾਂਦਾ।
ਨਹੀਂ
ਕੋਈ ਨਹੀਂ, ਫੌਜੀ ਜਿੱਧਰ ਜਿੱਧਰ ਨੂੰ ਫੌਜੀ ਤੋਰਦੇ ਨੇ ਉਧਰ ਨੂੰ ਤੁਰ ਪਏ ਚੁੱਪ ਕਰਕੇ ਬਸ। ਉਹਦੀ ਵਲ ਪਾ ਕੇ ਆਉਣਾ ਪਵੇ, ਇਹਨਾਂ ਦੀ ਗੱਲ ਨਾ ਮੋੜੇ। ਜਿਹੜਾ ਉਹ ਰਾਹ ਹੈਗਾ ਨਾ, ਉਹ ਉਹ ਜਾਂਦਾ ਵਿੱਚ ਦੀ ਜਮਾਂ ਵਿਚਾਲ ਦੀ, ਇਹ ਬਾਹਰ ਬਾਹਰ ਦੀ ਆ। ਇਹ ਕਿਸ਼ਤਵਾੜ ਰਹਿ ਗਿਆ ਉਨਾਨਵੇਂ ਕਿਲੋਮੀਟਰ ਵਾਟ। ਆਪਾਂ ਅੱਜ ਕਿਸ਼ਤਵਾੜ ਨਹੀਂ ਪਹੁੰਚਦੇ ਨਾ, ਅੱਜ ਤਾਂ ਆਪਾਂ ਦੋਦਾ ਜਾ ਕੇ ਰੁਕ ਜੀਏ। ਦੋਦਾ ਦਾ ਪੂਰਾ ਨਾਮ ਪਲਦੋਦਾ ਯਾਰ, ਪਲਦੋਦਾ ਹੋਊਗਾ ਨਾ, ਲਿਖ ਕੇ ਦੋਦਾ ਦਿੰਦੇ ਆ। क्या नाम बोला था गांव का? दारा।
ये कौन सा गांव है जहाँ रुके हुए हैं हम? ये कौन सा गांव है?
ये ये आ गया गाठा दुमेल, गाठा दुमेल।
हाँ, गाटा दुमेल, गाटा दुमेल, ठीक है, जाकर देखते हैं।
ये जाओगे ना ऊपर, ऊपर जाओगे ना, टर्न होना, ऊपर इसी रोड से टर्न होना, टर्न होना, आगे आर्मी आपको रुकाना।
ठीक है, Okay okay. ਚੱਲ ਫਿਰ ਸੇਵਕਾ, ਕੰਮ ਤਾਂ ਖਤਰੇ ਵਾਲਾ ਹੀ ਆ। ਆਪਾਂ ਇੱਧਰ ਜਾਣਾ ਨਾ, ਟਰਨ ਹੋਣਾ। ਹਾਂ, ਧਾਰਾ ਚਾਰ ਕਿਲੋਮੀਟਰ ਬਾਅਦ ਰਹਿ ਗਿਆ ਇੱਥੋਂ। ਥੋੜ੍ਹਾ ਜਿਹਾ ਤਾਂਹ ਨੂੰ ਚੜ੍ਹੇ ਆਪਾਂ, ਧਾਰਾ ਪਿੰਡ ਆਉਣ ਵਾਲੀ ਇੱਥੋਂ ਕਿਲੋਮੀਟਰ ਬਾਅਦ ਰਹਿ ਗਿਆ। ਤੇ ਇਲਾਕਾ ਸੋਹਣਾ ਲੱਗਦਾ ਇਹ। ਠੰਡ ਵੀ ਹੋ ਗਈ ਇੱਥੇ ਕਿਉਂਕਿ ਆਪਾਂ ਉੱਚੇ ਆ ਗਏ ਕਾਫੀ। ਮੇਨ ਰੋਡ ਤੋਂ ਚਾਰ ਕਿਲੋਮੀਟਰ ਬਾਅਦ ਤਾਂਹ ਨੂੰ ਆ ਪਿੰਡ ਇਹ। ਜੇ ਕਿਤੇ ਇੱਥੇ ਆਪਣੇ ਰਹਿਣ ਦਾ ਹੱਲ ਹੋ ਜੇ ਨਾ, ਫਿਰ ਆਪਾਂ ਇੱਥੇ ਰਾਤ ਰਹੀਏ। ਲੈ, ਦੇਖਦੇ ਹਾਂ ਕੀ ਬਣਦਾ। ਲੈ ਇੱਥੇ ਆ ਕੇ ਰਾਹ ਮੁੱਕ ਗਿਆ ਮਿੱਤਰਾ। ਪਹੁੰਚ ਗਏ ਆਪਾਂ ਧਾਰਾ ਪਿੰਡ। ਹੁਣ ਇੱਥੇ ਮਾਰਦੇ ਹਾਂ ਉਹਨਾਂ ਨਾਲ ਗੱਲਾਂ, ਨਾਲੇ ਪੀਂਦੇ ਹਾਂ ਘੁੱਟ ਚਾਹ ਇਹਨਾਂ ਕੋਲੋਂ। ਤੇ ਆਹ ਲੱਗਿਆ ਹੋਇਆ ਪਿੰਡ ਧਾਰਾ ਦਾ ਬੋਰਡ। ਫਿਰ ਪਿੰਡ ਵੇਖਦੇ ਹਾਂ। ਫਾਰਮੇਸੀ ਵੀ ਇੱਥੇ। ਪੰਜ ਵੱਜ ਗਏ ਸ਼ਾਮ ਦੇ ਤੇ ਆਪਾਂ ਧਾਰਾ ਪਿੰਡ ਪਹੁੰਚ ਗਏ ਹਾਂ। ਸਾਹਮਣੇ ਦਿਸਦਾ ਆਪਾਂ ਨੂੰ ਭਦਰਵਾਹ ਸ਼ਹਿਰ। ਆਪਣੇ ਸ਼ਹਿਰਾਂ ਵਰਗਾ ਸ਼ਹਿਰ ਤਾਂ ਇਹ ਵੀ ਹੈ ਨਹੀਂ ਹੈ ਨਾ, ਟਰਾਂਸਪੋਰਟ ਹੈ ਨਹੀਂ ਜਮੀ ਇੱਥੇ ਇੰਨੀ, ਵਿਰਲੇ ਵਿਰਲੇ ਜਿਹੇ ਘਰ ਨੇ। ਬਸ ਐਡਾ ਕੁ ਸ਼ਹਿਰ ਆ ਭਦਰਵਾਹ। ਤੇ ਆਹ ਪਿੰਡ ਆ ਧਾਰਾ, ਜਮਾਂ ਹੀ ਸ਼ਾਂਤ ਜਿਹਾ ਪਿੰਡ ਆ, ਇੱਥੇ ਕੁਛ ਨਹੀਂ ਹੈਗਾ ਰੌਲਾ ਰੱਪਾ। ਤੇ ਸਾਹਮਣੇ ਉੱਥੇ ਇੱਕ ਹੋਟਲ ਵੀ ਹੈਗਾ। ਆਹ ਜਿਹੜਾ ਮਗਰਲੇ ਪਾਸੇ ਦਿਸਦੇ ਨਾ ਲਾਲ ਜਿਹਾ ਘਰ, ਇਹ ਹੋਟਲ ਆ। ਇੱਥੇ ਕੈਂਪਿੰਗ ਕਰਾਂਗੇ ਰਾਤ ਨੂੰ ਜੇ ਮੰਨ ਗਏ ਤਾਂ। ਇਹ ਸਸਤੇ 'ਚ ਸਰ ਜੂਗਾ ਆਪਣਾ। ਆਹ ਪਿੰਡ ਦਾ ਨਾਮ ਲਿਖਿਆ ਹੋਇਆ ਤੇ ਰਾਹ ਬਸ ਇੱਥੋਂ ਤੱਕ ਹੀ ਆਉਂਦਾ। ਪਿੰਡ ਦੇ ਸਾਰੇ ਵਹੀਕਲ ਇੱਥੇ ਹੀ ਖੜੇ ਆ। ਪਿੰਡ ਧਾਰਾ, block Bhaderwah, district Doda, U T of Jammu Kashmir. ਹੁਣ ਆਪਾਂ ਤਾਂ ਚੱਲਦੇ ਆਂ, ਇੱਧਰਲੇ ਪਾਸੇ ਪੈਦਲ ਰਸਤਾ, ਪਿੰਡ ਦੇਖ ਕੇ ਆਉਣਾ ਤਾਂ ਵਾਲਾ ਜਾ ਕੇ। ਪਿੰਡ ਦੇ ਵਿਚਕਾਰ ਬਸ ਆਹ ਗਲੀ ਆ ਇੱਕ, ਇਹਦੇ ਦੋਨੇ ਪਾਸੇ ਪਿੰਡ ਆ। ਪਿੰਡ ਦੇ ਸਾਰੇ ਘਰ ਇਸ ਗਲੀ ਦੇ ਨਾਲ ਜੁੜੇ ਹੋਏ ਆ। ਇੱਕ ਹੀ ਗਲੀ ਪਿੰਡ ਦੇ ਵਿੱਚ ਨਾ।
ਦੇਵਦਾਰ ਦੇ ਸੰਘਣੇ ਰੁੱਖ ਨੇ ਚਾਰ ਚੁਫੇਰੇ, ਸਾਰਾ ਜੰਗਲ ਆ ਤੇ ਜੰਗਲ ਦੇ ਵਿੱਚ ਹੈ ਪਿੰਡ ਛੋਟਾ ਜਿਹਾ। ਪੰਜਾਹ ਘਰ ਮਸਾਂ ਹੀ ਹੋਣਗੇ ਨਾ। ਆਹ ਘਰ ਕਿੰਨਾ ਸੋਹਣਾ ਨਾ। ਆਹ ਸੇ ਦੇ ਬੂਟੇ ਲੱਗੇ ਹੋਏ ਆ ਸਾਰੇ। ਇੱਥੇ ਥੋੜੀ ਜਿਹੀ ਖੇਤੀ ਕੀਤੀ ਹੋਈ ਆ। ਆਹ ਤਾਂ ਲਈ ਬੈਠੇ ਇਹ ਗੰਢੇ ਲੱਗੇ ਹੋਏ ਆ ਭੂਕਾਂ ਵਾਲੇ, ਤੇ ਉੱਪਰ ਇਹ ਕਣਕ ਖੜੀ ਹਰੀ ਜਮਾ। ਆਪਣੇ ਤਾਂ ਵੱਢੀ ਜਾਂਦੇ ਆ ਨਾ। ਸਾਰੇ ਪੌੜੀਦਾਰ ਖੇਤ ਨੇ, ਢਲਾਨਦਾਰ ਖੇਤ ਆ। ਤੇ ਆ ਕਣਕ ਆ, ਵਿਰਲੀ ਵਿਰਲੀ ਕਣਕ ਤੋਂ ਕੋਈ ਤੋਂ ਨਿਸਰੀ ਹੋਈ ਆ। ਇੱਥੋਂ ਪਤਾ ਲੱਗਦਾ ਵੀ ਇਹ ਕਣਕ ਆ। ਸਾਹਮਣੇ ਜਿਹੜੀ ਬਰਫ਼ ਦਿਸਦੀ ਆ, ਇਧਰੋਂ ਆਏ ਆਪਾਂ, ਇਹ ਹੈਗਾ ਆਪਣਾ ਸਾਰਥਲ ਟੌਪ। ਗੁੱਲੀ ਡੰਡਾ ਹੋ ਕੇ ਇੱਧਰ ਦੀ ਹੋ ਕੇ ਆਹ ਸਾਹਮਣੇ ਜਿਹੜੀ ਥੋੜੀ ਜਿਹੀ ਬਰਫ਼ ਦਿਸਦੀ ਆ, ਇਹ ਕੈਲਾਸ਼ ਪਰਬਤ, ਜਿੱਥੇ ਲੋਕ ਯਾਤਰਾ ਕਰਨ ਲਈ ਆਉਂਦੇ ਆ। ਤੇ ਇੱਕ ਆ ਨਿੱਕਾ ਜਿਹਾ ਪਿੰਡ ਆ ਲਕਸਰੂ, ਇਹਦੇ 'ਚ ਵੀਹ ਕੁ ਘਰ ਨੇ। यहाँ पे तो रोड भी नहीं दिख रहा कोई भाई।
कहाँ पे?
लक्सरू में रोड नहीं है ना।
नहीं, यहाँ पे रोड नहीं।
ये गेहूं है?
नहीं, घास।
ਹਰੇਕ ਘਰ ਦੇ ਕੋਲੇ ਥੋੜੀ ਥੋੜੀ ਜ਼ਮੀਨ ਹੈ ਇੱਥੇ। ਆਹ ਸੇਬਾਂ ਦਾ ਬਗੀਚਾ ਲੱਗਿਆ ਹੋਇਆ। ਇੱਕੋ ਹੀ ਗਲੀ ਤੋਂ ਲਿਆਉਣੇ ਆਪਾਂ ਉਸ ਸਮੇਂ ਦੇ। ਇਸ ਪਿੰਡ ਇੱਥੋਂ ਆ ਕੇ ਪਿੰਡ ਮੁੱਕ ਗਿਆ ਇੱਕ ਵਾਰ। ਚਾਰ ਕੁ ਘਰ ਨੇ, ਉਹ ਕਾਫੀ ਅੱਗੇ ਆ ਇੱਥੋਂ ਜਾ ਕੇ। ਇਹਨਾਂ ਦਰਖਤਾਂ ਦੇ ਵਿੱਚ ਘਰ ਨੇ ਉਹ। ਇੱਧਰ ਸਾਰੇ ਖੇਤ ਨੇ, ਜੌਂ ਤੇ ਮੱਕੀ ਬੀਜੀ ਹੋਈ ਹੈ ਜ਼ਿਆਦਾਤਰ, ਗੰਢੇ ਤੇ ਲਸਣ ਤੇ ਮਟਰ। ਹਰੇਕ ਘਰ ਦੇ ਅੱਗੇ ਆਪਦਾ ਬਗੀਚਾ ਬਣਿਆ ਹੋਇਆ ਇੱਕ। ਹੈਲੋ, ये काफ़ी पुरानी लगती है ना?
हम दादा दादा हमारे दादाजी मतलब वो बोलते हैं मुझसे भी पहले बना हुआ था।
ओके, दादाजी के पहले के समय का बना हुआ है।
हाँ, तो फिर आप खुद ही हिसाब दादाजी भी मर गए, फादर साहब भी मर गए, तो फिर कितना पुराना होगा।
क्या बोलते हैं आप इसको?
इसको बोलते हैं हम गोड।
गोड।
हाँ, पशु बात।
इसमें पशु बांधते हैं आप, और उसका पशु का जो दाना होता है वो रखते हैं इसमें।
हाँ हाँ, बैठो सर, चाय बैठो, चाय पिलाते हैं।
गोड है आप उसको बोलते हैं। चाय हम पियेंगे, हाँ पियेंगे चाय जरूर। हम पहले आपका ये देखें, हमको अच्छा लगा, ये बहुत पुराना है ना।
बिल्कुल बिल्कुल, बहुत पुराना।
पीछे नीचे होकर इसका वीडियो लेते हैं।
तो आप बात से पिया ना, क्या पिया आप बात से पिया ना जल्दी
इनका फोटो लेना आप अपने घर, बहुत अच्छे है मकान है।
बनती है। लेकिन मेरे पास गाय शाय है ना, मैं मक्की ज़्यादा लगाता हूँ, कनक शनक घास वगैरह।
तो बर्फ़ कितना पड़ती है यहाँ साल? पड़ती है कुछ कुछ महीने नहीं पड़ती अभी?
बर्फ तो बहुत पड़ती है सर, नवंबर से पड़ना शुरू होती है, नवंबर पंद्रह के बाद किसी भी टाइम, दिसंबर जनवरी फरवरी ये तो हुए ना बर्फ के महीने, लेकिन इस साल नहीं पड़ी है।
अभी नहीं पड़ी है,
अब बहुत कम, एक बार पड़ी एक फुट।
एक हमने देखा भाई आपके पूरा गांव में आदमी औरत है नहीं, जिंदरे लगे हुए हैं घरों को, नीचे काम के लिए गए हुए हैं,
मतलब औरतें तो घर ही होती है, जेंट्स चले जाते हैं काम पे।
चले जाते हैं। आपके पास कितनी ज़मीन है खेती करने के लिए?
ज़मीन तो बहुत है सर, सत्तर अस्सी कनाल ज़मीन है मेरे पास।
अस्सी कनाल ज़मीन है आपके पास, पूरी में खेती होती है?
ज़मीन ऐसे ही कि मतलब है ज़्यादा से ज़्यादा बीस पच्चीस कनाल लगाते हैं, बाकी ऐसे ही रखते हैं ना, मतलब है गाय चरने के लिए।
ओके, हाँ।
हाँ, कौन लगाएगा इतनी इतनी फसल?
तो आप बारिश के पानी से सिंचाई करते हैं या पाइप का है?
बारिश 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 पे डिपेंड है।
बारिश पे डिपेंड है पूरा।
अगर बारिश आ गई तो समझो फसल बनी, बारिश नहीं आई तो बेकार।
अच्छा जी, इसको लड़की ने बांधा हुआ है इसको है। आपका खिलौना है, खेल रहे हैं इसके साथ। तो आपके बच्चे वगैरह स्कूल वगैरह पढ़ने जाते हैं सभी गांव के?
हाँ, बच्चे पढ़ने।
स्कूल गांव में है छोटा सा कोई कि नीचे जाते हैं?
हाँ हाँ, गांव में भी है, आठवीं तक है, मिडिल स्कूल है।
ये पूरी लकड़ी आप देवदार की यूज़ करते हैं।
देवदार की, पूरी देवदार की।
ਚਾਰ ਪੀੜ੍ਹੀਆਂ ਪੁਰਾਣਾ ਬਾਈ ਕਹਿੰਦਾ ਸਾਡਾ ਇਹ ਟਿਕਾਣਾ।
ये कम से कम तीन सौ साल पुराना है।
गांव की सब्जी
अच्छा हाँ, ये क्या है सब्जी, इसका नाम क्या है?
बैठो भैया, बैठो इधर।
ये ऐसे
ये मतलब इसमें थोड़ा सा सस्तू है, थोड़ी सी वो मतलब इधर होते हैं ना,
सारा कुछ
थोड़ी बहुत ही सरसों है इसमें, कुछ और भी लगता है ना।
सरसों है, फिर इसको बोलते हैं सोचल बोलते हैं, इसको बोलते हैं हंदरी, बस ऐसे।
सच्चुल है। हाँ,
ये किचन है आपका खाना बनाने वाला?
ये किचन है, ये किचन है।
हाँ जी
तो तुषार इधर है, तू दूध
बेटो, हम आज ये खिलाएंगे आपको, मक्की की रोटी खवाएंगे।
हाँ जी,
ये
वो डेढ़ महीना मैं उधर ही एडमिट रहा।
ओके। आपका नाम क्या है बेटा? क्या नाम है?
आदित्य, ये है कड़म का अचार, कड़म का।
आदित्य। पढ़ते हो?
कड़म
काडम, ये क्या होता है जी काडम?
हाँ जी हाँ, कड़म ये हम लगाते हैं ना खेतों में।
ठीक है जी।
दे ये इसका हाँ टेस्ट करो,
टेस्ट करो, देखो वैली में
हाँ, हम खाएंगे, खाना खा के जाएंगे आपसे।
नहीं ऐसे थोड़ा सा करो और क्या, हमें
ऐसे ही खा सकते हैं इसको?
ऐसे भी खाओ।
खाओ ऐसे।
भैया, फोटो नहीं बनाना मेरा।
ये पूरा पीस बड़ा, ये इतना, ये खा सकते हैं पूरा?
खाओ भैया।
बिल्कुल बिल्कुल, तेज होता थोड़ा, मिर्ची वगैरह होती है।
मेरा नहीं ना बनाना, देखो मेरी हालात कैसी।
श्री कोई बीमारी वगैरह कुछ नहीं, आप एज के हिसाब से थोड़ी वीकनेस है।
ਅੱਛਾ, ਮਾਤਾ ਦੀ ਉਮਰ ਹੈਗੀ ਆ ਤਰਾਨਵੇਂ ਸਾਲ ਤੇ ਹਜੇ ਤੱਕ ਘਰ ਦਾ ਸਾਰਾ ਕੰਮ ਕਰਦੇ ਨੇ ਇਹ।
हाँ हाँ, बाकी कुछ नहीं है।
ਮਾਤਾ ਜੀ ਨੂੰ ਸੁਣਦਾ ਨਹੀਂ ਹੈਗਾ।
कोई नहीं आंटी जी, कोई टेंशन नहीं।
माता जी नमस्ते जी।
कोई आप शूजरी है सर, मतलब मसा साथ आड़े बोरन पैसे बात नहीं मगर कैसे होते हैं।
ओ बस बस, तेज नहीं बोलेंगे। ठीक है।
हम अच्छे हैं जी, आप कैसे हैं? ठीक हैं जी?
कोई नहीं आंटी जी, कोई बात नहीं।
ठीक है बच्चे, ठीक।
सेहत ठीक है अभी?
ठीक है बच्चे, ऐसी ऐसी।
नहीं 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 नहीं, भगवान का बे डर करे तो।
बैठो। बैठो बच्चे।
हाँ, नहीं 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 नहीं, ठीक।
आ, आपको हम आपकी भाषा हम समझते हैं। आप
हाँ हाँ, बरोबर।
अब क्या बोलते हैं?
कैसे हैं? हमने आपसे बातें करनी है, आप हमसे इतने बड़े हैं तो हमको अच्छा लगता है देख के।
अच्छा,
कितनी एज है माता जी आपकी, उम्र कितनी है?
कोई पता नहीं, उसको पूछो।
अच्छा जी।
हाँ।
<laughs> वो बोल रहा है आप सौ साल के होने वाले हैं।
<laughs> हैं?
सौ साल के होने वाले हैं आप।
हाँ, होने वाला।
तो आपने तो बहुत कुछ देखा होगा बदलता हुआ यहाँ पे।
हाँ बच्चे, बहुत कुछ देखा था।
आप ये यहीं से रह रहे हैं, शुरू से इसी घर पे रह रहे हैं, इसी गांव में?
क्लास साल
हाँ, इसी गांव में। आप कहाँ से आए?
हम माता जी पंजाब से हैं।
पंजाब से आए?
हाँ जी।
ये रखते हैं
किसी तरह आए?
हम घूमने के लिए आए हैं।
वीडियो।
घूमने के लिए?
हाँ जी, आप लोगों को मिलने के लिए आए हैं।
हाँ। चलो बच्चे, राजी रहो, ठीक है।
हाँ जी, बैठ जाओ माता जी, ठीक है।
हाँ बच्चे, बैठोगी।
आपका बेटा बोल रहा था कि माता अभी तक घर का सारा काम करती है।
नहीं, और नहीं करती।
<laughs> ਹੁਣ नहीं करते?
ना, पहले करती थी, ਹੁਣ ਹੁਣ बस बैठी थी।
ठीक।
अच्छा, बैठो बच्चा,
इतना
हाँ जी, हाँ
बैठना कि जाना है?
भी बड़ा है, चलना फिरना भी हमारे लिए बहुत है।
हाँ, बहुत है, अच्छे से चल रहे हैं, बिल्कुल बढ़िया ना।
बैठना कि जाना बच्चा?
हम जाएंगे, नीचे रुकेंगे माता।
अच्छा, इथे होटल में?
हम्म। हाँ, होटल में रुक जाएंगे या कहीं और रुक जाएंगे। हाँ, हम बाइक से आए हैं।
अच्छा,
हाँ जी।
बच्चे भी साथ आए?
नहीं, हम दोनों ही हैं, दोस्त आए हैं दोनों।
दो हैं, ठीक है।
हमने अपनी माता जी को दिखाना है कि हमको एक माता मिली थी ऐसी।
<laughs> माता को दिखाना।
<laughs> हाँ जी।
अपनी माता भी ठीक है ना?
हाँ, मेरी माता ठीक है, अच्छी है।
अच्छा, जवान है ना?
हाँ हाँ, जवान है पूरी।
अच्छा बच्चा, चलो ठीक, राजी रहो।
मेरी जो दादी माँ थी वो बिल्कुल आप जैसी थी।
अच्छा,
हाँ।
ठीक है।
आपका नाम क्या था?
ठाकुर युद्धवीर सिंह।
ਠਾਕੁਰ ਹੈ ਆਪ, ਠਾਕੁਰ ਯੁੱਧਵੀਰ ਸਿੰਘ।
जी जी।
ਠੀਕ ਠੀਕ। ਇੱਥੇ ਆਪਾਂ ਰੁਕੇ ਸੀਗੇ ਇਸ ਘਰੇ ਤੇ ਪਰਿਵਾਰ ਵਾਲੇ ਕਹਿੰਦੇ ਕਿ ਰੋਟੀ ਖਾ ਕੇ ਤੁਸੀਂ ਫੇਰ ਜਾਣੀ ਆ। ਸਾਡੇ ਵਾਸਤੇ ਸਪੈਸ਼ਲ ਸਬਜ਼ੀ ਬਣਾਈ ਆ ਤੇ ਮੱਕੀ ਦੀਆਂ ਰੋਟੀਆਂ ਬਣਾਈ ਜਾਂਦੇ ਆ। ਬਾਈ ਹੋਰਾਂ ਦੇ ਤਿੰਨ ਬੇਟੀਆਂ ਨੇ।
ਇਹ ਤਾਂ ਸਾਡਾ ਮੇਰੇ ਤਾਂ ਤੇਰਾ ਸਾਡੇ ਜ਼ਰਾ ਨਾ।
ਬੇਬੇ ਵਧੀਆ ਤੁਰਦੀ ਫਿਰਦੀ ਹੈ ਨਾ, ਨਾ ਕੋਈ ਖੁੰਡੀ ਨਾ ਸੋਟੀ ਸਹਾਰਾ, ਵਧੀਆ ਤੁਰਦੀ ਆ।
अब ये सूखी पाकी है।
नहीं नहीं जी, बहुत अच्छी है जी।
बहुत अच्छी कहाँ से।
अचार है ना आपका?
हाँ, ये चार है।
ये साग बनाया है आपने?
ये साग बनाया है।
ठीक है ठाकुर भैया, धन्यवाद आपका खाने के लिए और अच्छी के लिए।
ओ सर, क्या बात करते हैं आप, कमाल है, क्या बात की आपने।
हाँ जी, आपकी गाय सुई है आज?
कमाल, हाँ हाँ जी, उसको हो गए दस पंद्रह दिन।
ठीक है, पहले की ਸੂਈ ਹੋਈ ਹੈ।
ਹੂੰ, ਠੀਕ ਲੱਗੀ।
ਸ਼ਾਮ ਦੇ ਸੱਤ ਵੱਜ ਗਏ ਆ। ਇਸ ਪਿੰਡ ਦਾ ਸਫ਼ਰ ਬਹੁਤ ਸੋਹਣਾ ਤੇ ਯਾਦਗਾਰ ਰਿਹਾ ਆਪਣੇ ਵਾਸਤੇ। ਹੁਣ ਆਪਾਂ ਚੱਲਦੇ ਹਾਂ ਆਪਣੇ ਮੋਟਰਸਾਈਕਲ ਦੇ ਕੋਲੇ। ਥੱਲੇ ਸਾਹਮਣੇ ਉਹ ਖੇਤ ਨੇ, ਇਹ ਜੌਂ ਬੀਜਦੇ ਜ਼ਿਆਦਾਤਰ, ਤੇ ਆਹ ਸਾਹਮਣੇ ਹੈਗਾ ਸੇਬ ਦਾ ਬੂਟਾ। ਸੇਬ, ਆਲੂ, ਮਟਰ, ਲਸਣ ਤੇ ਗੰਢੇ ਆ ਨਾ। ਉਹ ਸਾਹਮਣੇ ਆ ਗਿਆ ਸ਼ਹਿਰ ਭਦਰਵਾਹ। ਆਏ ਆ ਨਾ, ਇੰਨੀ ਵਾਰ ਆਪਣਾ ਮੋਟਰਸਾਈਕਲ ਆਉਂਦਾ ਨਹੀਂ ਯਾਰ, ਸਮਾਨ ਚੱਕ ਕੇ ਲਿਆਉਣਾ ਆਪਾਂ ਨੂੰ ਬਾਹਲਾ ਔਖਾ।
ਹੂੰ ਹਾਂ।
ਆਪਾਂ ਉੱਥੇ ਰੁਕਾਂਗੇ ਜਿੱਥੇ ਮੋਟਰਸਾਈਕਲ ਆਪਣੇ ਜਮਾਂ ਕੋਲੇ ਰਵੇ।
ਹੂੰ।
ਆਹ ਕੀ ਬੀਜਿਆ ਹੋਇਆ ਯਾਰ?
ਆਲੂ।
ਆਲੂ ਆ ਨਾ। ਮਾਤਾ ਕੱਲੀ ਬੈਠੀ ਆ। ਚਮਕੀਲੇ ਯਾਰ, ਕਿੰਨੇ ਚੰਗੇ ਲੋਕ ਹੁੰਦੇ ਕਈ ਥਾਵਾਂ ਤੇ ਹਨਾ। ਕਿੰਨਾ ਚਾਅ ਕੀਤਾ ਪਰਿਵਾਰ ਨੇ ਯਾਰ। ਮੈਨੂੰ ਐ ਹੁੰਦਾ ਯਾਰ, ਐ ਸ਼ਗਨ ਸੁਗਨ ਦੇ ਬਹਾਨੇ ਅਗਲੇ ਨੂੰ ਕੋਈ ਦੋ ਚਾਰ ਸੌ ਰੁਪਏ ਦੇ ਦੇ ਹਨਾ, ਅਗਲਾ ਵੀ ਹਿੰਮਤ ਮਾੜਾ ਜਿਹਾ ਇੰਨੀ ਮਿਹਨਤ ਕਰਦਾ ਰੋਟੀ ਪਾਣੀ ਬਣਾਉਣ ਤੇ।
ਹੂੰ।
ਹੁਣ ਜੇ ਆਪਾਂ ਉਹਨੂੰ ਐ ਕਹਿੰਦੇ ਵੀ ਸਾਥੋਂ ਰੋਟੀ 'ਚ ਪੈਸੇ ਲੈ ਲਓ ਤਾਂ ਬੁਰਾ ਲੱਗਣਾ ਸੀ ਕੰਮ। ਧਾਰਾ ਹੈ ਪਿੰਡ ਦਾ ਨਾਮ।
ਕੱਦਾ।
ਥੱਲੇ ਮੈਂ ਉਹਦਾ ਨਾਮ ਭੁੱਲ ਗਿਆ ਜਦੋਂ ਆਪਾਂ ਮੁੜੇ ਸੀਗੇ, ਉਹ ਕਿਹੜਾ ਸ਼ਹਿਰ 'ਚ ਸੀਗਾ ਯਾਰ, ਜਿੱਥੇ ਆਪਾਂ ਜਿੱਥੇ ਆਪਾਂ ਤਾਂ ਨੂੰ ਚੜ੍ਹੇ ਇੱਧਰ ਨੂੰ।
ਕਿਹੜਾ? ਉਹ ਭਦਰਵਾਹ।
ਭਦਰਵਾਹ ਨਹੀਂ ਸੀਗਾ ਉਹ, ਹੋਰ ਆ ਉਹਦਾ ਨਾਮ ਕੋਈ।
ਹੂੰ। ਉਹ ਤਾਂ ਉਹਨੇ ਕੋਈ ਹੋਰ ਜਿਹਾ ਨਾਮ ਲਿਆ ਸੀਗਾ ਜੀ।
ਹਾਂ ਹਾਂ, ਉਹ ਦੋ ਨਾਂ ਇਕੱਠੇ ਲੈਂਦੇ ਆ ਉਹਦੇ।
ਕਿੱਥੇ ਆ? ਹੂੰ।
ਪਿੰਡ ਦੇਖ ਕੇ ਤੇ ਆਪਾਂ ਵਾਪਸ ਪਹੁੰਚ ਗਏ ਹਾਂ। ਆਹ ਖੜਾ ਆਪਣਾ ਮੋਟਰਸਾਈਕਲ ਤੇ ਹੁਣ ਆਪਾਂ ਲੱਭਦੇ ਹਾਂ ਤੋਂ ਟਿਕਾਣਾ ਕਿਤੇ ਨਾ ਕਿਤੇ ਰੁਕਣ ਦੇ ਲਈ।
ਹਨੇਰਾ ਹੋ ਗਿਆ ਨਾ। ਧਾਰਾ ਬਹਿ ਜਾ ਮਿੱਤਰਾ, ਬਹਿ ਜਾ। ਬੈਠ ਗਿਆ, ਪੁੱਛ ਗਿਆ ਪੈਨ ਤੋਂ। ਹੋਟਲ ਹੀ ਹੈ ਨਾ? ਹੋਟਲ ਹੈ ਨਾ ਜੇ ਰੂਮ ਮਿਲ ਜਾਏਗਾ ਜਹਾਂ ਪੇ। ਹੁਣ ਕਿਤੇ ਦੋ ਤਿੰਨ ਹਜ਼ਾਰ ਨਾ ਮੰਗ ਕੇ ਬਹਿ ਜਾਣਾ। ਜਿੰਨੀ ਫੁਰਤੀ ਨਾਲ ਆਇਆ ਕੰਮ ਤਾਂ ਸੇਵਕਾ ਖਤਰੇ ਵਾਲਾ ਹੀ ਲੱਗਦਾ।
ਇਹ ਕਮਰਾ ਲਿਆ ਆਪਾਂ ਛੇ ਸੌ ਰੁਪਏ ਦਾ। ਅੱਜ ਆਪਾਂ ਰੁਕੇ ਹੋਏ ਹਾਂ ਇੱਥੇ ਧਾਰਾ ਪਿੰਡ। ਅੱਜ ਦੇ ਬਲੌਗ ਦੀ ਇੱਥੇ ਕਰਨ ਲੱਗਿਆ ਸਮਾਪਤੀ ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਕਿਸ਼ਤਵਾੜ। ਆਪਾਂ ਘੁੰਮ ਰਹੇ ਹਾਂ kashmir ਤੇ ਬਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।